ਆ ਫੜੇ ਨਹੀਂ ਪਿੰਡ ਭੋੜੇ। ਉੱਤੋਂ ਕਰ ਮੂੰਹ, ਉੱਤੋਂ ਕਰ।
ਫੋਟੋ ਕਰਵਾ, ਤੂੰ ਵੀ ਕਰਵਾ ਓਏ ਸਥਾਨ।
ਉੱਤੋਂ ਕਰ ਓਏ।
ਤਿੰਨਾਂ ਦਾ ਕੀ ਕਰਨਾ ਇਹਦੇ ਤਾਂ? ਜਿਹੜਾ ਕੁਝ ਪਹਿਲਾਂ ਕਿਹਾ ਤਾਂ ਜਿਹੜਾ ਕੁਝ ਪਹਿਲਾਂ ਕਿਹਾ ਉਹ ਸਾਰਾ ਕੁਝ ਦੱਸ ਦੇ ਆਪਦੇ ਆਪ। ਕਿੱਥੇ ਕਰਨਾ ਇਹਦੇ?
ਮੈਨੂੰ ਕਾਂਡ ਕੰਦਾ ਦਾ ਪਤਾ, ਰਸਤਾ ਨਹੀਂ ਪਤਾ।
ਕਿਹੜੇ ਪਿੰਡ ਕਾਂਡ ਕਰਨਾ ਇਹਦੇ ਦੱਸ ਦੇ।
ਅੱਗੇ ਅੱਗੇ ਕਰਤਾ ਵੀਰੇ ਇਹਨਾਂ ਨੇ।
ਕਿਹੜੇ ਪਿੰਡ ਕਰਨਾ ਇਹਦੀ?
ਖੰਨੇ ਨਹੀਂ ਕਰਦੇ, ਤੇਲ ਨਹੀਂ ਮਿਲਿਆ ਇਹਨਾਂ ਨੂੰ।
ਆਹ ਪੁਲ ਤੇ ਤੇਲ ਹੈ।
ਨਾ ਵੀਰੇ, ਉਹ ਤਾਂ ਖੜੇ ਨਹੀਂ ਤੇ।
ਉਹ ਯਾਰ ਦੱਸ ਦੇ।
ਕੀ ਕਰਨਾ ਹੈ ਤੀ ਤੂੰ?
ਪਾਰਾ ਨਾ ਵਧਾ, ਇਹਨਾਂ ਨੇ ਚੰਬੜ ਜਾਣਾ। ਦੱਸ ਦੇ, ਵਧੀਆ ਰਹੇਗਾ, ਵਧੀਆ ਰਹੇਗਾ। ਦੱਸ ਦੇ ਕਿਹੜੇ ਪਿੰਡ ਕਾਂਡ ਕਰਨਾ ਇਹਦੇ?
ਨੇ ਇਹਨਾਂ ਲਵੇ।
ਵੀਰੇ ਇਹਨਾਂ ਦੱਸ ਦੇ ਯਾਰ ਬਾਈ ਬਣ ਕੇ ਕਾਹਨੂੰ।
ਕਿਹੜੇ ਪਿੰਡ ਓਏ?
ਦੱਸ ਦੇ, ਨਹੀਂ ਇਹ ਚੰਬੜਨ ਵਾਲੀ ਨੇ, ਤੈਨੂੰ ਮੈਂ ਦੱਸਦਾ।
ਦੱਸੂਗਾ ਇਹ ਸਾਲਿਆ, ਤੂੰ ਬੰਦਿਆਂ ਵਾਂਗ ਦੱਸ।
ਦੱਸ ਕਿਹੜੇ ਪਿੰਡ?
ਫਟਾਫਟ ਤੋਤੇ ਵਾਂਗ ਬੋਲਦੇ, ਨਹੀਂ ਤੇਰੀ ਭੈਣ ਕੱਢਣਗੇ ਸਾਰੇ ਹੁਣ।
ਖੰਨੇ ਵੀਰੇ।
ਕਾਹਦਾ ਕਾਂਡ ਕਰਨਾ ਤੀ?
ਤੂੰ ਉਰੇ ਪਿੰਡ ਦੱਸ ਭੈਣ ਦਿਆ ਯਾਰਾ, ਪਿੰਡ ਦੱਸ ਉਰੇ ਕਿਹੜੇ ਪਿੰਡ ਕਾਂਡ ਕਰਨਾ ਹੈ, ਦੱਸ ਦੇ ਫਟਾਫਟ ਦੱਸ ਦੇ।
ਖੰਨੇ ਕਰਤਾ ਯਾਰ ਮੈਂ।
ਤੂੰ ਉਰੇ ਦੱਸ ਦੇ ਕਿਹੜੇ ਪਿੰਡ ਕਾਂਡ ਕਰਨਾ ਹੈ, ਕਿਹਨੇ ਬੁਲਾਇਆ?
ਜਿੰਨਾ ਤੇਰੇ ਟਿਕਾਣੇ ਤੇ ਨਹੀਂ ਆਉਂਦਾ ਨਾ, ਇਹਦੇ ਡੰਡਾ ਠੋਕ ਦੇ।
ਮੰਨਣਾ ਨਹੀਂ, ਮੰਨਣਾ ਨਹੀਂ।
ਨਹੀਂ ਮੰਨ ਰਿਹਾ। ਨਹੀਂ ਮੰਨ ਰਿਹਾ।
ਅਮਰੀ ਫਲੈਸ਼ ਬੰਦ ਕਰ ਦੋ, ਚੰਬੜ ਜੋ ਵੀ।
ਕਰਨਾ ਇਹ ਤੇ।
ਮੈਂ ਤੈਨੂੰ ਉਹੀ ਕਹਿ ਰਿਹਾ ਵੀ
ਤੁਸੀਂ ਅੰਕਲ ਮੰਨ ਤੋਂ ਆ, ਮੇਰੀ ਮੰਮੀ ਖੜੀ ਆ।
ਝੂਠ ਨਾ ਬੋਲੀ।
ਝੂਠ ਨਹੀਂ ਬੋਲਦਾ ਵੀਰੇ। ਫਿਲਮਾਂ ਸਾਰਿਆਂ ਨੇ ਦੇਖੀ ਹੋਈਆਂ ਨੇ, ਸਾਰਿਆਂ ਨੂੰ ਆਪਦੇ ਆਪਦੇ ਪਿਆਰ ਹਰੇਕ ਕਰਦਾ। ਮੈਂ ਇਕੱਲੇ ਆਪਦੀ ਭੂਆ ਨੂੰ ਪਿਆਰ ਕਰਦਾ ਆ। ਮੂੰਹ ਤੇ ਭੂਆ ਖੜੀ ਆ, ਭੂਆ ਨੂੰ ਪੁੱਛ ਲਓ, ਕਦੇ ਵੀ ਕਦੇ ਝੂਠ ਬੋਲਿਆ ਹੋਵੇ।
ਬੋਲੀ ਚੱਲ।
ਠੀਕ ਆ।
ਤੂੰ ਆ ਗੱਲ ਦੱਸ ਯਾਰ ਮੈਨੂੰ।
ਤੇ ਮੇਨ ਗੱਲ ਦੱਸਾਂ ਜੀ, ਤੇ ਮੈਂ ਘਰੇ ਰੋਟੀ ਖਾ ਰਿਹਾ ਸੀ, ਘਰੇ ਰੋਟੀ ਖਾ ਰਿਹਾ ਸੀ ਤੇ ਮੈਂ ਆਪਦੀ ਭੈਣ ਨੂੰ ਵੀ ਲੈ ਕੇ ਆਇਆ ਸੀ। ਮੈਂ ਆਪਦੀ ਭੈਣ ਨੂੰ ਘਰੇ ਛੱਡ ਕੇ ਮੈਂ ਰੋਟੀ ਖਾ ਰਿਹਾ ਸੀ। ਇਹਨਾਂ ਨੇ ਮੈਨੂੰ ਕਰਿਆ ਫੋਨ, ਠੀਕ ਆ, ਕਹਿੰਦੇ ਵੀਰੇ ਕਾਂਡ ਕਰਨਾ, ਕਾਂਡ ਕਰਨਾ, ਕੱਲਾ ਮੋਬਾਈਲ ਦਾ।
ਕਾਹਦਾ ਕਾਂਡ?
ਠੀਕ ਹੈ ਜੀ, ਕੱਲਾ ਮੋਬਾਈਲ ਦਾ।
ਕਿਹੜੇ ਨੇ ਕਿਹਾ?
ਠੀਕ ਆ, ਮੈਨੂੰ ਇਹਨਾਂ ਨੇ ਕਿਹਾ ਸੀ ਵੀਰੇ।
ਇਹਨੇ ਨਹੀਂ, ਇਹਨਾਂ ਨੇ ਨਹੀਂ, ਨਾਂ ਲੈ ਕੇ ਦੱਸ ਕਿਹਨੇ ਕਿਹਾ?
ਮੋਬਾਈਲ ਦਾ।
ਕਿਹਨੇ ਕਿਹਾ? ਇੱਕ ਆ ਖੜਾ ਇੱਧਰ ਸੁਣ, ਇੱਕ ਆ ਖੜਾ, ਇਹ ਕਿਹੜੇ ਨੇ ਕਿਹਾ ਦੱਸ?
ਵੀਰੇ, ਮੈਨੂੰ ਫੋਨ ਮੇਰੀ ਗੱਲ ਸੁਣ, ਮੈਨੂੰ ਫੋਨ ਆਇਆ ਸੀ ਕਰਨ ਦਾ। ਤੇ ਵੀਰੇ ਸਾਡਾ ਪਿੰਡ ਹੈਗਾ ਲਾਹੌਰਾਂ।
ਤਿੰਨਾਂ ਦਾ?
ਤਿੰਨਾਂ ਦਾ ਜੀ।
ਠੀਕ ਆ।
ਮੈਂ ਹੈਗਾ ਵੀਰੇ ਬਾਜੀਗਰਾਂ ਦਾ ਮੁੰਡਾ, ਉਹ ਮੇਰੇ ਚਾਚੇ ਦਾ ਮੁੰਡਾ ਜੀ।
ਨਿਕੇ ਫਲੈਸ਼ ਯਾਰ ਪਰੇ ਕਰ ਲਾ।
ਠੀਕ ਹੈ ਜੀ। ਤੇ ਕੱਲਾ ਫੋਨ ਚੋਰੀ ਕਰਦੇ ਸੀਗੇ, ਠੀਕ ਆ, ਤੇ ਤਿੰਨ ਵਾਰ ਫੋਨ ਚੋਰੀ ਕਰਿਆ, ਠੀਕ ਆ।
ਪਰਾਂ ਹੋ ਜਾ ਮੂੰਗੀ ਪਿੱਛੇ।
ਕਿੱਥੋਂ ਕਰਿਆ?
ਹੈ ਤੇ ਇੱਕ ਵੀਰੇ ਭਾ ਉਹਦੇ ਪਰਾਂ ਹੀ ਭਾਰ ਸੁਗਣੀ ਨੂੰ ਜਾਂਦੇ ਸੀਗੇ, ਠੀਕ ਆ, ਤੇ ਉੱਥੋਂ ਇਹ ਚੋਰੀ ਕਰਕੇ ਲੈ ਕੇ ਆਉਂਦੀ।
ਕਿੱਥੋਂ ਕਰਿਆ?
ਮੈਂ ਕੱਲਾ ਡਰਾਈਵਰ ਡਰਾਈਵਰ ਤੇ ਹੋਰ ਕੁਛ ਨਹੀਂ।
ਡਰਾਈਵਰ ਗੱਡੀ ਰੱਖੀ ਵੀ ਆ।
ਓਏ ਬਾਈਕ ਬਾਈਕ
ਉਹ ਬੋਲਦਾ ਲੈਣ ਦੋ ਯਾਰ, ਕਿਉਂ ਗੱਲ ਕੱਟਦੇ ਹੋ?
ਅੱਜ ਅੱਜ ਤੁਸੀਂ ਉਧਰੋਂ ਮੁੜੇ ਕਿਉਂ ਤੇ?
ਓਏ ਅਸਰ ਬਈ ਕੁਐਸਚਨ ਆਪਦੇ ਬਾਅਦ ਚੋਂ ਕਰਿਆ ਯਾਰ, ਪਹਿਲਾਂ ਉਹਨੂੰ ਤਾਂ ਦੱਸ ਦੇਣ ਦੋ।
ਦੱਸ
ਠੀਕ ਆ, ਤੇ ਸਾਰਾ ਕੁਝ ਸੱਚੇ ਦੱਸੂ ਜਿਹੜਾ ਕੁਝ ਮੇਰੇ ਨਾਲ ਵਾਪਰਿਆ ਪਿਆ, ਠੀਕ ਹੈ ਜੀ। ਤੇ ਵੀਰੇ ਅਸੀਂ ਪਟਿਆਲੇ ਕੋਲ ਭਾਰਸੋ ਕੋਲ ਚੋਰੀ ਕਰਦੇ ਸੀ ਤੇ ਇਧਰੋਂ ਤਾਂ ਮ- ਇੱਧਰ ਨੂੰ ਇਹਨਾਂ ਨੇ ਮੂਡ ਕਰਤਾ ਸੀ, ਉਹ ਮੁੰਡਾ ਇੱਧਰ ਨੂੰ ਲੈ ਗਿਆ, ਠੀਕ ਆ।
ਤੇ ਉੱਥੋਂ ਜਿਹੜੇ ਤੁਸੀਂ ਵੀਰੇ ਬਾਈ ਖੜਾ ਸੀਗਾ ਤੁਹਾਡੇ ਲਈ, ਤੁਸੀਂ ਮੋਟਰਸਾਈਕਲ ਲੈ ਕੇ ਆਏ ਦੀ, ਤੇ ਅਸੀਂ ਉੱਥੇ ਖੜ ਕੇ ਇਕੱਲਾ ਪੇਪਰ ਪੇਪਰ ਪੀਤਾ ਸੀ ਪਹਿਲਾਂ। ਅਸੀਂ ਵੀਰੇ ਠੇਕੇ ਲਵੋ ਪੁੱਛਿਆ ਵੀ ਤੀ ਅਸੀਂ ਉਰੇ ਬਣਾ ਕੇ ਬੈਠ ਕੇ ਪੇਪਰ ਪੀ ਲਈਏ। ਉਹ ਕਹਿੰਦਾ ਉਰੇ ਬੈਠ ਕੇ ਨਾ ਬਣਾਓ। ਇਹ ਮੁੰਡਾ ਥੋੜੀ ਅੱਗੇ ਲਾਉਣ ਲੱਗਾ ਠੇਕੇ ਤੋਂ, ਠੀਕ ਆ। ਮੈਂ ਵੀਰੇ ਉਰੇ ਨਾ ਲਈ, ਮੈਂ ਕਾਹਨੂੰ, ਮੈਂ ਠੇਕੇ ਵਾਲਾ ਫਿਰ ਹਾਕ ਮਾਰੂਗਾ, ਆਪਾਂ ਨੂੰ ਫਿਰ ਉੱਠਣਾ ਪਊ। ਮੈਂ ਕਿਹਾ ਆਪਾਂ ਅੱਗੇ ਚੱਲਦੇ ਆਂ। ਅੱਗੇ ਗਏ ਵੀਰੇ, ਅੱਗੇ ਮੈਂ ਇਹਨੂੰ ਕਹਾਂ ਸਾਈਡ ਜੀ ਦੱਬ ਕੇ ਮੋਟਰ ਨਾਲ ਲਾ ਲਈ ਵੀ ਸੜਕ ਦੇ ਨਾਲ ਲਾਈ, ਕਿਉਂ ਰੋ- ਰੋਡ ਤੇ ਵੀਰੇ ਖਾਦੀ ਪੀਤੀ ਵਾਲੇ ਹੁੰਦੇ ਨੇ, ਐਵੇਂ ਕੁਚਲ ਜਾਣਗੇ, ਕੀ ਫਾਇਦਾ।
ਹੂੰ ਤੁਸੀਂ ਰੋਕੀ ਤੇ
ਤੇ ਉਸ ਤੋਂ ਬਾਅਦ ਮੋੜ ਮੋੜਿਆ ਸਾਨੇ, ਮੋੜ ਮੋੜ ਕੇ ਵੀਰੇ ਅਸੀਂ ਪੇਪਰ ਪੀਣ ਲੱਗ ਗਏ। ਪੇਪਰ ਪੀ ਕੇ ਆ ਬਾਈ ਸਾਡੇ ਲਵੋਂ ਦੀ ਮੂਰ ਦੀ ਲੰਘਿਆ ਦੀਗਾ ਜਦ ਅਸੀਂ ਵੀਰੇ ਪੇਪਰ ਬਣਾ ਰਹੇ ਸੀਗੇ, ਠੀਕ ਆ, ਲਵੋਂ ਦੀ ਲੰਘਿਆ ਤੇ ਬਾਈ ਦਾ ਸਾਨੂੰ ਪਤਾ ਨਹੀਂ ਸੀ ਵੀ ਉਹ ਵਾਪਸ ਮੁੜ ਕੇ ਆਊਗਾ। ਆ ਬਾਈ ਵਾਪਸ ਮੁੜ ਕੇ ਆਇਆ, ਇਹਨੇ ਅੱਧਾ ਪੌਣਾ ਘੰਟਾ ਮੋਟਰ ਨਾਲ ਖੜਾ ਕੇ ਰੱਖਿਆ ਉੱਥੇ।
ਨਹੀਂ, ਇਹਨੂੰ ਚੱਕ ਲੈਣੇ।
ਅੱਧਾ ਪੌਣਾ ਘੰਟਾ, ਤਿੰਨ ਚਾਰ ਮਿੰਟ ਖੜਿਆ।
ਤਿੰਨ ਚਾਰ ਕੁ ਮਿੰਟ ਚੱਲ ਜਿੰਨਾ ਵੀ ਆਈ।
ਹਾਂ,
ਤੇ ਇਹ ਬਾਈ, ਹਾਂ ਜੀ, ਬਾਈ
ਚੱਲ ਗਿਆ, ਸੱਚ ਬੋਲ।
ਇਹਨੂੰ ਛੱਡਿਆ ਵੀ ਅੱਗੇ।
ਬਾਈ ਉੱਥੇ ਖੜਾ ਰਿਹਾ, ਬਾਈ ਉੱਥੇ ਖੜਾ ਰਿਹਾ। ਸਾਨੂੰ ਲੱਗਿਆ ਪਤਾ ਨਹੀਂ ਡਰ ਗਿਆ ਵੀ ਬਾਈ ਡਰ ਗਏ ਹੋਣਗੇ ਵੀ ਤਾਂ ਕਰਕੇ ਖੜੇ ਨੇ। ਅਸੀਂ ਪਰ ਚਾਨਣ 'ਚ ਵੀ ਪੇਪਰ ਦਿਖਾਇਆ ਵੀ ਹਾਂ ਅਸੀਂ ਪੇਪਰ ਪੀ ਰਹੇ ਹਾਂ, ਠੀਕ ਹੈ। ਤੇ ਪੇਪਰ ਪੀ ਕੇ ਤੇ ਉਸ ਤੋਂ ਬਾਅਦ ਬਾਈ ਦੇ ਬੰਦੇ ਆ ਗਏ ਸੀਗੇ ਖਾਸੇ ਜਾਣੇ, ਠੀਕ ਹੈ। ਤੇ ਖਾਸੇ ਜਾਣੇ ਆਏ ਤੇ ਸਾਨੂੰ ਕਿ ਉੱਥੇ ਆ ਕੇ ਘੇਰ ਲਿਆ, ਠੀਕ ਹੈ ਜੀ,
ਘੇਰ ਲਿਆ। ਤੁਸੀਂ ਕਿੱਥੇ ਨੂੰ ਜਾ ਰਹੇ ਤੇ? ਤੁਸੀਂ ਕਿੱਥੇ ਨੂੰ ਜਾ ਰਹੇ ਤੇ?
ਤੁਸੀਂ ਕਿਹਾ ਮੱਲੇ ਵਾਲਾ ਜਗਰਾਤਾ, ਉੱਥੇ ਕੋਈ ਜਗਰਾਤਾ ਨਹੀਂਗਾ।
ਠੀਕ ਆ।
ਉਹ ਯਾਰ ਉਹ ਤਾਂ ਸਾਡਾ ਹਰਵਾ।
ਵੀਰੇ ਮੇਰੀ ਗੱਲ ਵੀਰੇ, ਮੈਂ ਸਾਰਾ ਕੁਝ ਸੱਚ ਦੱਸਤਾ ਵੀਰੇ ਤੁਹਾਨੂੰ।
ਤੁਸੀਂ ਕਿੱਥੇ ਜਾ ਰਹੇ ਤੇ? ਇਹ ਦੱਸ ਤਾਂ ਕਿੱਥੇ ਜਾ ਰਹੇ ਤੇ?
ਵੀਰੇ ਇਹਨਾਂ ਨੇ ਖੰਨੇ ਖੰਨੇ ਨੂੰ ਕਰਿਆ ਸੀ ਵੀਰੇ ਚੋਰੀ ਕਰ।
ਇਹ ਅਜੇ ਵੀ।